Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਪਾਬੰਦੀਆਂ ਲਗਾਈਆਂ ਗਈਆਂ ਸਨ, ਉੱਥੇ ਹੀ ਹੁਣ ਕੈਨੇਡਾ ਤੋਂ ਇਹ ਅਪਡੇਟ ਨਿਕਲ ਕੇ ਆ ਰਹੀ ਹੈ। ਖਾਸ ਕਰਕੇ ਜਿਹੜੇ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਪੰਜਾਬੀ ਜਾਣਾ ਚਾਹੁੰਦੇ ਆ ਕੈਨੇਡਾ ਦੇ ਵਿੱਚ, ਤੇ ਉਹਨਾਂ ਦੇ ਲਈ ਜਿਹੜੇ ਵੀਜ਼ੇ ਆ ਉਹ 10 ਸਾਲ ਦੀ ਮਿਆਦ ਤੋਂ ਘਟਾ ਕੇ 5 ਮਹੀਨੇ, 6 ਮਹੀਨੇ ਜਾਂ ਫਿਰ 10 ਤੋਂ 15 ਦਿਨਾਂ ਦਾ ਕਰਨ ਦਾ ਐਲਾਨ ਕੀਤਾ ਗਿਆ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਵੀਜ਼ਾ ਜਾਰੀ ਨਹੀਂ ਕੀਤਾ ਗਿਆ ਹੈ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਹਿਲਾਂ ਦੀ ਤਰ੍ਹਾਂ 10 ਸਾਲ ਦੇ ਹੀ ਵੀਜ਼ੇ ਜਾਰੀ ਕੀਤੇ ਜਾ ਰਹੇ ਹਨ। ਸੋ ਅਜੇ ਤੱਕ ਲਗਾਤਾਰ ਜਿਹੜੇ 10 ਸਾਲ ਦੇ ਹੀ ਮਲਟੀਪਲ ਵੀਜ਼ੇ ਆ ਰਹੇ ਹਨ ਲਗਾਤਾਰ ਪੰਜਾਬੀਆਂ ਨੇ, ਜਿਨ੍ਹਾਂ ਨੇ ਕਿ ਪਿਛਲੇ ਮਹੀਨਿਆਂ ਦੇ ਦੌਰਾਨ 4-5 ਮਹੀਨੇ ਪਹਿਲਾਂ ਦੀਆਂ ਫਾਈਲਾਂ ਲਗਾਈਆਂ ਹੋਈਆਂ ਸਨ, ਉਹਨਾਂ ਦੇ ਉੱਤੇ ਜਿਹੜੇ ਵੀਜ਼ੇ ਆ ਉਹ 10 ਸਾਲ ਦੇ ਹੀ ਲਗਾਤਾਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਦਿੱਤੇ ਜਾ ਰਹੇ ਆ, ਜੋ ਕਿ ਪੰਜਾਬੀ ਭਾਰਤੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਸੋ ਜਿਹੜੇ ਵੀ ਵੀਜ਼ਾ ਹੁਣ ਅਪਲਾਈ ਕਰਨਾ ਚਾਹੁੰਦੇ ਆ, ਉਹ ਜਲਦ ਤੋਂ ਜਲਦ ਜਿਹੜਾ ਆਪਣਾ ਵੀਜ਼ਾ ਅਪਲਾਈ ਕਰ ਲੈਣ। ਹੋ ਸਕਦਾ ਕਿ ਉਹਨਾਂ ਦਾ ਵੀ ਜਿਹੜਾ 10 ਸਾਲ ਦਾ ਹੀ ਵੀਜ਼ਾ ਆ ਜਾਵੇ, ਪਰ ਉਹਨਾਂ ਦੀ ਫਾਈਲ ਜਿਹੜੀ ਆ ਸਟਰੋਂਗ ਹੋਣੀ ਚਾਹੀਦੀ ਹੈ, ਕਿਉਂਕਿ ਰਿਫਿਊਜ਼ਲ ਇਸ ਸਮੇਂ ਕਾਫੀ ਜ਼ਿਆਦਾ ਵੱਡੀ ਪੱਧਰ ਦੇ ਉੱਤੇ ਆ ਰਹੀ ਹੈ। ਸੋ ਇਸ ਤੋਂ ਇਲਾਵਾ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਤੋਂ ਇਲਾਵਾ ਜਿਹੜੇ ਵੀ ਪੰਜਾਬੀ ਭਾਰਤੀ ਹੁਣ ਯੂਰਪ ਦੇ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਵੀ ਯੂਰਪ ਦੇ ਵੱਲੋਂ ਦਰਵਾਜ਼ੇ ਖੋਲ੍ਹ ਦਿੱਤੇ ਗਏ ਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 3 ਲੱਖ ਭਾਰਤੀਆਂ ਦੇ ਲਈ ਹੁਣ ਜਰਮਨ ਦੇ ਵੱਲੋਂ ਦਰਵਾਜ਼ੇ ਖੋਲ੍ਹੇ ਗਏ ਆ। ਜਰਮਨ ਦੇ ਵੱਲੋਂ 3 ਲੱਖ ਤੋਂ ਵੱਧ ਭਾਰਤੀ ਪੰਜਾਬੀਆਂ ਨੂੰ ਹੁਣ ਵਰਕ ਪਰਮਿਟ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਇਸ ਤੋਂ ਬਾਅਦ ਜਿਹੜੀ ਆ PR ਵੀ ਉੱਥੋਂ ਦੀ ਹੋ ਜਾਵੇਗੀ ਅਤੇ PR ਹੋਣ ਤੋਂ ਬਾਅਦ ਪੰਜਾਬੀ ਕਿਤੇ ਵੀ ਹੋਰ ਜਿਹੜੇ ਦੇਸ਼ ਦੇ ਵਿੱਚ ਮੂਵ ਹੋ ਸਕਦੇ ਹਨ। ਸੋ ਪੰਜਾਬੀਆਂ ਦੇ ਲਈ ਹੁਣ ਇਹ ਦੋ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਸੋ ਪਹਿਲੀ ਵੱਡੀ ਖੁਸ਼ਖਬਰੀ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਤੇ ਜਾਣ ਵਾਲਿਆਂ ਦੇ ਲਈ ਤੇ ਦੂਸਰੀ ਪੰਜਾਬੀਆਂ ਦੇ ਲਈ ਵਰਕ ਪਰਮਿਟ ਦੇ ਲਈ ਜਿਹੜੀ ਆ ਉਹ ਆ ਰਹੀ ਹੈ, ਜੋ ਕਿ ਜਰਮਨ ਦੇ ਵਿੱਚ ਜਾ ਕੇ ਪੱਕੇ ਤੌਰ ਦੇ ਉੱਤੇ ਰਹਿਣਾ ਚਾਹੁੰਦੇ ਆ।